ਇਹਦੇ ਬਾਰੇ ਕੀ ਕਹੋਗੇ?
ਅੱਜ ਸਾਡੀ ਮਾਤਾ ਜੀ ਬਗਲਾਮੁਖੀ ਜੀ, ਉਹਨਾਂ ਦਾ ਪ੍ਰਗਟ ਦਿਵਸ ਹੈ ਅੱਜ। ਉਹਦੇ ਉਪਲਕਸ਼ ਤੇ ਥੈਲੇਸੀਮੀਆ ਚਾਈਲਡ ਕੇਅਰ ਵੱਲੋਂ, ਥੈਲੇਸੀਮੀਆ ਵੱਲੋਂ ਇੱਕ ਕੈਂਪ ਲਗਾਇਆ ਗਿਆ ਹੈ ਤੇ ਤੁਸੀਂ ਦੇਖ ਰਹੇ ਹੋਗੇ ਕਿ ਇੰਨੀ ਬਾਰਿਸ਼ ਦੇ ਵਿੱਚ ਵੀ ਲੋਕਾਂ ਦਾ ਹਜੂਮ ਹਰ ਸਭ ਨਹੀਂ ਰਿਹਾ ਹੈਗਾ। ਇੰਨੀ ਬਾਰਿਸ਼ ਦੇ ਵਿੱਚ ਵੀ ਲੋਕ ਆ ਰਹੇ ਨੇ ਤੇ ਵੀ ਅੱਛਾ ਮਾਹੌਲ ਹੈ।
ओ शंकर भगवान की जय! पवन देश्वर महाकाल शिवाला की जय! सिद्ध पीढ़ी माँ बंगला मुखी माता की।
ਮੇਰਾ ਨਾਮ ਟੋਨੀ ਗੋਇਲ ਹੈ ਜੀ।
ਅੱਜ ਜਿਹੜਾ ਇਹ ਕੈਂਪ ਲਗਾਇਆ ਗਿਆ ਹੈ, ਅ, ਇੱਕ ਮਾਤਾ ਜੀ ਦਾ ਜਨਮ ਦਿਨ ਵੀ ਹੈ, ਇਹਦੇ ਬਾਰੇ ਕੀ ਕਹੋਗੇ?
ਅੱਜ ਸਾਡੀ ਮਾਤਾ ਜੀ ਬਗਲਾਮੁਖੀ ਜੀ, ਉਹਨਾਂ ਦਾ ਪ੍ਰਗਟ ਦਿਵਸ ਹੈ ਅੱਜ। ਉਹਦੇ ਉਪਲਕਸ਼ ਤੇ ਥੈਲੇਸੀਮੀਆ ਚਾਈਲਡ ਕੇਅਰ ਵੱਲੋਂ, ਥੈਲੇਸੀਮੀਆ ਵੱਲੋਂ ਇੱਕ ਕੈਂਪ ਲਗਾਇਆ ਗਿਆ ਹੈ ਤੇ ਤੁਸੀਂ ਦੇਖ ਰਹੇ ਹੋਗੇ ਕਿ ਇੰਨੀ ਬਾਰਿਸ਼ ਦੇ ਵਿੱਚ ਵੀ ਲੋਕਾਂ ਦਾ ਹਜੂਮ ਹਰ ਸਭ ਨਹੀਂ ਰਿਹਾ ਹੈਗਾ। ਇੰਨੀ ਬਾਰਿਸ਼ ਦੇ ਵਿੱਚ ਵੀ ਲੋਕ ਆ ਰਹੇ ਨੇ ਤੇ ਵੀ ਅੱਛਾ ਮਾਹੌਲ ਹੈ।
ਤੇ ਸਰ, ਅੱਗੇ ਜਿਹੜਾ ਥੈਲਾਸੀਮੀਆ ਦੇ ਜਿਵੇਂ ਹੁਣ ਬੱਚਿਆਂ ਨੂੰ ਬਲੱਡ ਚੜਦਾ ਹੈ ਤੇ ਇਹਨਾਂ ਵਾਸਤੇ ਤੁਸੀਂ ਇੱਕ ਕੈਂਪ ਦਾ ਆਯੋਜਨ ਕੀਤਾ ਹੈ, ਇਹਦੇ ਵਾਸਤੇ ਜਿਵੇਂ ਹੁਣ ਵੀ ਡੋਨਰ ਤੇ ਕਿੰਨੇ ਕੁ ਡੋਨਰ ਇਕੱਠੇ ਹੋ ਚੁੱਕੇ ਨੇ?
ਭਈਆ, ਮੈਂ ਨਾ ਵੈਸੇ ਬਲੱਡ ਕੈਂਪ ਦਾ ਹਮੇਸ਼ਾ ਬਾਈਕਾਟ ਕਰਦਾ, ਲੇਕਿਨ ਜਦੋਂ ਵੀ ਥੈਲੇਸੀਮੀਆ ਦਾ ਕੈਂਪ ਲੱਗਦਾ ਹੈ ਨਾ, ਤਾਂ ਮੈਂ ਨਾਲ ਖੜਾ ਹੋ ਕੇ ਉਹਨਾਂ ਦਾ ਕੈਂਪ ਨਾਲ ਲਗਵਾਉਣਾ, ਮਤਲਬ ਕਿ ਕਿਉਂਕਿ ਜਿਹੜੇ
ਮੇਰਾ ਨਾਮ ਮਹੇਸ਼ ਪ੍ਰੇਮੀ ਹੈ ਜੀ।
ਔਰ ਜਿਹੜਾ ਇਹ ਅੱਜ ਇੱਕ ਥੈਲਾਸੀਮੀਆ ਦੇ ਬੱਚਿਆਂ ਵਾਸਤੇ ਇੱਕ ਕੈਂਪ ਲਗਾਇਆ ਹੈ, ਉਹਦੇ ਵਾਸਤੇ ਕੀ ਕਹਿਣਾ ਚਾਹੁੰਦੇ?
ਹਾਂਜੀ, ਇਹ ਸਾਡੇ ਥੈਲਾਸੀਮਿਕ ਚਿਲਡਰਨ ਵੈਲਫੇਅਰ ਸੋਸਾਇਟੀ ਹੈ। ਅਸੀਂ ਸਾਲ ਵਿੱਚ ਦੋ ਕੈਂਪ ਲਗਾਉਂਦੇ ਹਾਂ। ਪਿਛਲੇ ਅਸੀਂ ਦਸ ਬਾਰਾਂ ਸਾਲਾਂ ਤੋਂ ਲਗਾਤਾਰ ਕੈਂਪ ਲਗਾਉਂਦੇ ਆ ਰਹੇ ਹਾਂ। ਜਿਹੜੀ ਥੈਲਾਸੀਮਿਕ ਡਿਜ਼ੀਜ਼ ਹੈ, ਇਹ ਇੱਕ ਬੜੀ ਖਤਰਨਾਕ ਡਿਜ਼ੀਜ਼ ਹੈ। ਇਹਦੇ ਚ ਪੇਸ਼ੈਂਟਸ ਨੂੰ ਮਤਲਬ ਸਾਨੂੰ ਦਸ ਪੰਦਰਾਂ ਦਿਨ ਬਾਅਦ ਬਲੱਡ ਦੇਣਾ ਪੈਂਦਾ ਹੈ, ਤਾਂ ਇਹਦੇ ਕਰਕੇ ਸਾਨੂੰ ਰੈਗੂਲਰ ਬਲੱਡ ਦੀ ਜ਼ਰੂਰਤ ਰਹਿੰਦੀ ਹੈ, ਤਾਂ ਅਸੀਂ ਬਲੱਡ ਡੋਨੇਸ਼ਨ ਕੈਂਪ ਲਗਾਉਂਦੇ ਹਾਂ।
ਅੱਜ ਕੱਲ੍ਹ ਦੇ ਜਿਹੜੀ ਅ, ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਕਿਆ ਸੰਦੇਸ਼ ਦੇਣਾ ਚਾਹੁੰਦੇ?
ਹਾਂਜੀ, ਨੌਜਵਾਨ ਪੀੜ੍ਹੀ ਨੂੰ ਮੈਂ ਇਹ ਕਹਿਣਾ ਚਾਹਾਂਗਾ ਵੀ ਜਿਹੜੇ ਆਪਾਂ ਇਹਦੇ ਚ ਕੀ ਹੁੰਦਾ ਹੈ, ਜਿਹੜਾ ਅਹ, ਦੋ ਮਾਈਨਰ ਥੈਲਾਸੀਮਿਕ ਨਾਲ ਮਿਲ ਕੇ ਇੱਕ ਮੇਜਰ ਥੈਲਾਸੀਮਿਕ ਪੇਸ਼ੈਂਟ ਬਣਦਾ ਹੈ। ਤਾਂ ਨੌਜਵਾਨ ਪੀੜ੍ਹੀ ਨੂੰ ਮੈਂ ਇਹ ਕਹਿਣਾ ਚਾਹਾਂਗਾ ਵੀ ਜਿਵੇਂ ਆਪਾਂ ਯੰਗ ਏਜ 'ਚ ਸਿਲੈਕਸ਼ਨ ਕਰਦੇ ਹਾਂ ਆਪਣੇ ਪਾਰਟਨਰ ਦੀ, ਤਾਂ ਉਹਦੇ 'ਚ ਆਪਾਂ ਅਹ, ਕੁੰਡਲੀਆਂ ਮਿਲਾਉਂਦੇ ਹਾਂ। ਕੁੰਡਲੀਆਂ ਮਿਲਾਉਣ ਦੀ ਬਜਾਏ ਆਪਾਂ ਇਹ ਟੈਸਟ ਕਰਾਇਆ ਜਾਏ। ਆਪਾਂ ਨੂੰ ਟੈਸਟ ਕੋਈ ਮਾਈਨਰ ਥੈਲਾਸੀਮਿਕ ਅਗਰ ਦੋਨੋਂ ਹੈਗੇ, ਤਾਂ ਆਪਾਂ ਨੂੰ ਮੈਰਿਜ ਅਵੋਇਡ ਕਰਨੀ ਚਾਹੀਦੀ ਹੈ।